ਕੀ ਨਾਮ ਹੈ ਜੀ ਤੁਹਾਡਾ?
ਮੇਰਾ ਵੀਰਜੋਤ, ਇਹਨਾਂ ਦਾ ਮੰਗਲ ਸਿੰਘ।
ਮੰਗਲ ਸਿੰਘ। ਤੇ ਤੁਹਾਡਾ?
ਮੰਗਲ, ਹਾਂਜੀ, ਵੀਰਜੋਤ ਕੌਰ।
ਵੀਰਜੋਤ।
ਵੀਰਜੋਤ।
ਹਾਂਜੀ।
ਰਿਸਪੈਕਟਡ
ਸਿੰਘ ਥੋੜੀ।
ਮੁੱਖ ਅਧਿਆਪਕਾ ਜੀ, ਆਲ ਟੀਚਰਸ ਔਰ ਬਹੁਤ ਹੀ ਪਿਆਰੇ ਵਿਦਿਆਰਥੀਓ, ਅ, ਜੋ ਮੰਗਲ ਸਿੰਘ ਤੇ ਵੀਰਜੋਤ ਕੌਰ ਆਪਣੇ ਵਿੱਚ ਆਈ ਹੈ, ਇੱਕ ਨਾਟਕ ਪੇਸ਼ ਕੀਤਾ ਹੈ। ਨੁੱਕੜ ਨਾਟਕ ਕੀ ਹੁੰਦਾ, ਇਹਨਾਂ ਨੇ ਤੁਹਾਨੂੰ ਡਿਟੇਲ 'ਚ ਦੱਸਿਆ। ਔਰ ਜੋ ਮੇਨ ਚੀਜ਼ ਹੈ, ਉਹ ਹੈ ਇਹਦਾ ਵਿਸ਼ਾ ਵਸਤੂ, ਹੈ ਨਾ, ਇਹਦਾ ਟੌਪਿਕ ਨਸ਼ੇ। ਜਿਹੜਾ ਬੇਟਾ ਨਸ਼ਾ ਹੈ ਨਾ, ਉਹ ਸਾਡੇ ਸਰੀਰ ਨੂੰ ਕੋਈ ਬਿਮਾਰੀ ਲੱਗ ਜੇ ਤਾਂ ਉਹ ਸਿਰਫ ਇੱਕ ਬੰਦੇ ਨੂੰ ਖਤਮ ਕਰਦੀ ਹੈ, ਹਨਾ? ਪਰ ਨਸ਼ਾ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜਾ ਪਰਿਵਾਰਾਂ ਦੇ ਪਰਿਵਾਰ ਤੇ ਪੀੜ੍ਹੀ ਦੀ ਪੀੜ੍ਹੀ ਖਤਮ ਕਰ ਦਿੰਦਾ, ਠੀਕ ਹੈ? ਤਾਂ ਬਹੁਤ ਸੋਹਣੀ ਪੇਸ਼ਕਾਰੀ ਸੀ, ਬਹੁਤ ਸੋਹਣੇ ਤੇ ਸੁਚੱਜੇ ਤੇ ਇੱਕ ਬੜੇ ਕੰਪੈਕਟ ਜਿਹੇ ਤਰੀਕੇ ਨਾਲ ਇਹਨਾਂ ਨੇ ਇੱਥੇ ਨਸ਼ਿਆਂ ਦੇ ਵਿਰੁੱਧ ਜੋ ਇੱਕ ਮੁਹਿੰਮ ਦਾ ਹਿੱਸਾ ਬਣਿਆ ਹੈ ਨਾ, ਬਹੁਤ ਅੱਛੇ ਤਰੀਕੇ ਨਾਲ ਇਹਨਾਂ ਨੇ ਪੇਸ਼ ਕੀਤਾ। ਔਰ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ, ਨੋ ਡਾਊਟ, ਸਾਰੇ ਇਹਨਾਂ ਚੀਜ਼ਾਂ ਤੋਂ ਦੂਰ ਹੋ, ਪਰ ਜਿੱਥੇ ਕਿਤੇ ਵੀ ਕੋਈ ਨਸ਼ੇ ਦੇ ਵਿੱਚ ਫਸਿਆ ਇਨਸਾਨ, ਕੋਈ ਨੇੜੇ ਤੇੜੇ ਕੁਛ ਕੋਈ ਵੀ ਤੁਹਾਨੂੰ ਮਿਲਦਾ, ਤੁਸੀਂ ਉਹਨੂੰ ਸਮਝਾਓਗੇ ਔਰ ਜੇ ਸ਼ਾਇਦ ਇੱਕ ਵੀ ਇਨਸਾਨ ਦੀ ਅਸੀਂ ਇਸ ਤਰ੍ਹਾਂ ਜ਼ਿੰਦਗੀ ਬਚਾ ਸਕੀਏ ਤਾਂ ਅਸੀਂ ਸਕਸੈਸਫੁਲ ਹਾਂ। ਤਾਂ ਮੈਨੂੰ ਲੱਗਦਾ ਹੈ ਕਿ ਇੱਥੋਂ ਸਾਨੂੰ ਕੁਛ ਨਾ ਕੁਛ ਸਿੱਖ ਕੇ ਆਪਣੀ ਲਾਈਫ ਦੇ ਵਿੱਚ ਅਪਲਾਈ ਕਰਨਾ ਚਾਹੀਦਾ। ਜਿੱਥੇ ਤੁਸੀਂ ਹੋ ਨਾ ਬੇਟੇ, ਸਟੱਡੀ ਹੈ, ਸਟੱਡੀ ਇੱਕ ਬੇਸ ਹੈ। ਜੇ ਤੁਸੀਂ ਆਪਣੀ ਲਾਈਫ ਦੇ ਵਿੱਚ ਉਸ ਬੇਸ ਤੇ ਕੰਮ ਕਰ ਰਹੇ ਹੋ, ਉਹਦੇ ਤੇ ਉਹਦੇ ਆਧਾਰ ਤੇ ਆਪਣਾ ਇੱਕ ਸਕਸੈਸਫੁਲ ਲਾਈਫ ਅਚੀਵ ਕਰ ਲੈਂਦੇ ਹੋ, ਤਾਂ ਨਸ਼ਿਆਂ ਦੇ ਲਈ ਕੋਈ ਥਾਂ ਰਹਿੰਦੀ ਹੋਈ ਨਹੀਂ ਹੈ। ਤਾਂ all the best to all of you. ਇੱਥੋਂ ਤੁਸੀਂ ਕੁਛ ਨਾ ਕੁਛ ਸਿੱਖ ਕੇ ਹੀ ਜਾਣਾ। ਔਰ thank you Mangal ji and Veerjot Kaur, thank you.
ਚ ਦੋ ਵਧੀਆ ਕਲਾਕਾਰ ਆਏ ਨੇ। ਇਹਨਾਂ ਨੂੰ ਆਪਣੇ ਵਿਭਾਗ ਤੋਂ ਇਹ ਇਜਾਜ਼ਤ ਲੈ ਕੇ ਆਏ ਨੇ ਨਾਟਕ ਕਰਨ ਦੀ। ਆਪਣੇ ਸਕੂਲਾਂ ਦੇ ਵਿੱਚ ਵੀ ਚੱਲ ਰਹੇ ਹੈ ਨਾ ਮੂਵਮੈਂਟ ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਬਾਰੇ ਤੁਹਾਨੂੰ ਲੈਕਚਰ ਵੀ ਦਿੱਤੇ ਜਾਂਦੇ ਨੇ, ਦੱਸਿਆ ਜਾਂਦਾ ਹੈ, ਪ੍ਰੇਰਿਤ ਕੀਤਾ ਜਾਂਦਾ ਹੈ, ਹਨਾ। ਇਹ ਆਪਣੀ ਸਰਕਾਰ ਦਾ, ਪੰਜਾਬ ਸਰਕਾਰ ਦਾ ਇੱਕ ਵਧੀਆ ਉਪਰਾਲਾ ਹੈ। ਤਾਂ ਉਸੇ ਨੂੰ ਮੁੱਖ ਰੱਖਦੇ ਹੋਏ ਇਹ ਦੋ ਮੁੱਖ ਕਲਾਕਾਰ, ਕੀ ਨਾਮ ਹੈ ਜੀ?
ਮੰਗਲ ਮੱਤਾ, ਵੀਰਜੋਤ।
ਹਾਂਜੀ, ਮੰਗਲ ਮੱਤਾ ਤੇ ਵੀਰਜੋਤ ਕੌਰ ਮੈਡਮ ਇਹ ਆਪਣੇ ਵਿਚਕਾਰ ਆਏ ਨੇ ਤੇ ਇਹਨਾਂ ਨੇ ਤੁਹਾਨੂੰ ਇੱਕ ਵਧੀਆ ਨਾਟਕ ਦਿਖਾਇਆ ਜਿਹੜਾ ਕਿ ਨਸ਼ਿਆਂ ਦੇ ਨਾਲ ਸੰਬੰਧਿਤ ਸੀ ਕਿ ਨਸ਼ੇ ਹੈ ਜਿਹੜੇ ਉਹ ਕਿਵੇਂ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦੇ ਨੇ, ਸਾਰਾ ਘਰ-ਬਾਰ ਹੈ ਜਿਹੜਾ ਉਹ ਬਰਬਾਦ ਹੋ ਜਾਂਦਾ। ਤਾਂ ਇਸ ਗੱਲ ਤੋਂ ਤੁਸੀਂ ਇੱਕ ਸੇਧ ਲੈਣੀ ਹੈ। ਕੀ ਸੇਧ ਲੈਣੀ ਹੈ? ਕਿ ਜਦੋਂ ਤੁਸੀਂ ਆਪਣੇ ਆਲੇ ਦੁਆਲੇ ਇਹੋ ਜਿਹਾ ਕੁਝ ਦੇਖਦੇ ਹੋ ਜਾਂ ਤੁਹਾਨੂੰ ਤੁਸੀਂ ਵੀ ਤੁਹਾਡੀ ਉਮਰ ਹੈ ਇਸ ਤਰ੍ਹਾਂ ਦੀ, ਤੁਹਾਨੂੰ ਕੋਈ ਉਕਸਾਉਂਦਾ ਹੈ, ਜਿਵੇਂ ਹੁਣ ਇਹਨਾਂ ਨੇ ਦਿਖਾਇਆ ਨਾ ਕਿ ਉਕਸਾ ਰਹੇ ਸੀ, ਜਿਹੜੀ ਮਿੰਦੋ ਸੀ ਉਹ ਉਕਸਾ ਰਹੀ ਸੀ, ਹੈ ਨਾ, ਤਾਂ ਉਹ ਨਸ਼ਾ ਕਰਨ ਲੱਗ ਗਿਆ ਲੜਕਾ। ਤਾਂ ਹੋ ਸਕਦਾ ਤੁਹਾਡੇ ਨਾਲ ਵੀ ਕੋਈ ਇੱਦਾਂ ਦੀ ਫਿਊਚਰ ਦੇ ਵਿੱਚ ਇੰਸੀਡੈਂਟ ਹੋਵੇ, ਪਰ ਤੁਸੀਂ ਉੱਥੇ ਅਲਰਟ ਰਹਿਣਾ, ਅਵੇਅਰ ਰਹਿਣਾ ਕਿ ਮੈਂ ਗਲਤ ਕੰਮਾਂ ਦੇ ਵਿੱਚ ਨਹੀਂ ਪੈਣਾ। ਤੁਸੀਂ ਉਹਨੂੰ ਨਾਲ ਦੀ ਨਾਲ ਕਹਿ ਦੇਣਾ ਕਿ ਨੋ, ਜੇ ਤੂੰ ਇਸ ਤਰ੍ਹਾਂ ਹੁਣ ਕਰਿਆ ਤਾਂ ਮੈਂ ਤੇਰੀ ਰਿਪੋਰਟ ਵੀ ਅੱਗੇ ਦੇਣੀ।
ਠੀਕ ਹੈ, ਖੁਦ ਵੀ ਉਹਨਾਂ ਕੰਮਾਂ ਤੋਂ ਬਚਣਾ ਹੈ ਤੇ ਇਹੋ ਜਿਹੇ ਲੋਕਾਂ ਦਾ ਸਾਥ ਦੇਣ ਦੀ ਬਜਾਏ ਆਪਾਂ ਉਹਨਾਂ ਉਹਨਾਂ ਦੀਆਂ ਜਿਹੜੀ ਖਬਰ ਹੈ ਉਹ ਅੱਗੇ ਪਹੁੰਚਾਉਣੀ ਹੈ। ਆਪਣੀ ਜ਼ਿੰਮੇਵਾਰੀ ਬਣਦੀ ਹੈ, ਆਪਾਂ ਇੱਕ ਸਮਾਜ ਦੇ ਵਧੀਆ ਨਾਗਰਿਕ, ਆਪਣੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਖੁਦ ਵੀ ਮਾੜੇ ਕੰਮਾਂ ਤੋਂ ਬਚੀਏ ਅਤੇ ਲੋਕਾਂ ਨੂੰ ਵੀ ਉਹਨਾਂ ਕੰਮਾਂ ਤੋਂ, ਗਲਤ ਕੰਮਾਂ ਤੋਂ ਬਚਾਈਏ, ਤਾਂ ਹੀ ਆਪਣਾ ਜਿਹੜਾ ਪੰਜਾਬ ਸੂਬਾ ਉਹ ਖੁਸ਼ਹਾਲ ਬਣੇਗਾ। ਬਾਕੀ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੇ ਬਹੁਤ ਵਧੀਆ ਨਾਟਕ ਪੇਸ਼ ਕੀਤਾ। ਬੱਚੇ ਜ਼ਰੂਰ ਇਸ ਨਾਟਕ ਤੋਂ ਸੇਧ ਪ੍ਰਾਪਤ ਕਰਨਗੇ ਔਰ ਪਲੀਜ਼ ਤੁਸੀਂ ਮੈਨੂੰ ਆਫਿਸ ਦੇ ਵਿੱਚ ਜ਼ਰੂਰ ਆ ਕੇ ਮਿਲਿਓ ਤੇ ਸਾਰੇ ਬੱਚੇ ਵੀ ਇਹਨਾਂ ਦੇ ਧੰਨਵਾਦ ਲਈ ਇੱਕ ਕਲੈਪਿੰਗ ਕਰੋ।
ਮੈਡਮ ਸੁਖਵਿੰਦਰ ਜੀ, ਮੇਰੇ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਪਿਆਰੇ ਬੱਚਿਓ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਆਪਣੇ ਦਰਮਿਆਨ ਦੋ ਨਾਟਕ ਕਲਾਕਾਰ ਪਹੁੰਚੇ ਹੈ। ਇੱਕ ਬਹੁਤ ਹੀ ਵਧੀਆ ਇਹਨਾਂ ਨੇ ਮੈਸੇਜ ਆਪਾਂ ਨੂੰ ਦਿੱਤਾ ਹੈ। ਅੱਜ ਪੰਜਾਬ ਦੇ ਵਿੱਚ ਬੇਟਾ ਬਹੁਤ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ ਨਸ਼ਾ। ਆਪਾਂ ਬਲੇਮ ਕਰਦੇ ਹਾਂ ਵੀ ਕਿ ਇਹ ਨਸ਼ਾ ਪਾਕਿਸਤਾਨ ਤੋਂ ਆ ਰਿਹਾ, ਕਦੀ ਆਪਾਂ ਕਹਿੰਦੇ ਹਾਂ ਵੀ ਨਸ਼ਾ ਸਾਊਦੀ ਅਰਬ ਤੋਂ ਆ ਰਿਹਾ, ਕਦੀ ਕਹਿੰਦੇ ਹਾਂ ਅਫਗਾਨਿਸਤਾਨ ਤੋਂ ਆ ਰਿਹਾ। ਬੇਟਾ ਨਸ਼ਾ ਕਿਤੋਂ ਮਰਜ਼ੀ ਮਰਜ਼ੀ ਆਵੇ, ਜਿੰਨਾ ਚਿਰ ਆਪਾਂ ਖਾਵਾਂਗੇ ਨਹੀਂ ਤਾਂ ਨਸ਼ਾ ਆਪਣੇ ਤੇ ਕਰੇਗਾ ਕਿਤੇ। ਸੋ ਆਪਾਂ ਨੂੰ ਬਹੁਤ ਜ਼ਰੂਰਤ ਹੈ ਅੱਜ ਅਵੇਅਰ ਹੋਣ ਦੀ, ਜਾਗਰੂਕ ਹੋਣ ਦੀ। ਤਾਂ ਨਸ਼ੇ ਨਾਲ ਲੜਨਾ ਤਾਂ ਕੋਈ ਬਾਹਰੀ ਨਹੀਂ ਕੁਛ ਸਿਖਾਏਗਾ, ਤਾਂ ਆਪਾਂ ਨੂੰ ਆਪ ਸਿੱਖਣਾ ਪਊਗਾ। ਤੁਸੀਂ ਨਸ਼ਾ ਕਰੋ ਨਾ, ਨਸ਼ਾ ਆਪਣੇ ਆਪ ਵਿਕਣਾ ਬੰਦ ਹੋ ਜਾਏਗਾ। ਬੇਟਾ ਇਹਨਾਂ ਨੇ ਮੇਨ ਗੱਲ ਕੀਤੀ ਚਿੱਟੇ ਦੀ। ਇਹ ਚਿੱਟਾ ਇੱਕ ਸਿੰਥੈਟਿਕ ਡਰੱਗ ਹੈ ਜਿਹੜਾ ਕਿ ਇੱਕ ਵਾਰ ਬੱਚਾ ਆਦੀ ਹੋ ਗਿਆ, ਦੋ ਢਾਈ ਸਾਲ, ਵੱਧ ਤੋਂ ਵੱਧ ਪੰਜ ਸਾਲ ਤੇ ਬਾਅਦ ਉਹਦੀ ਮੌਤ ਹੋ। ਇਸ ਕਰਕੇ ਬੇਟਾ ਇੱਕ ਸੁਸਾਇਟੀ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਤਾਂ ਗੱਲ ਕੀਤੀ ਨਾ ਡਾਕਟਰ ਗੁਰਸ਼ਰਨ ਸਿੰਘ ਮੰਨਾ, ਇਹ ਬੇਟਾ ਪੰਜਾਬੀ ਨਾਟਕ ਦਾ ਬਹੁਤ ਹੀ ਵਧੀਆ ਪਹਿਲਾਂ ਖੁਦ ਕਲਾਕਾਰ ਸੀ, ਫਿਰ ਉਸ ਤੋਂ ਬਾਅਦ ਬੇਟਾ ਨੇ ਬਹੁਤ ਵੱਡੇ ਨਾਟਕਕਾਰ ਪੈਦਾ ਕੀਤੇ ਫਿਲਮਾਂ ਦੇ ਵਿੱਚ ਤੇ ਨਾਟਕ। ਗੁਰਸ਼ਰਨ ਸਿੰਘ ਮੰਨਾ ਨੂੰ ਤੁਸੀਂ ਦੇਖਿਆ ਵੀ ਕਰੋ ਤੇ ਸੁਣਿਆ ਵੀ ਕਰੋ, ਤੇ ਬਹੁਤ ਹੀ ਵਧੀਆ ਨਾਟਕਕਾਰ ਹੈ। ਸੋ ਉਹਨਾਂ ਦੇ ਸ਼ਾਗਿਰਦ ਹੈ। ਸੋ ਆਪਣੀ ਸੰਸਥਾ ਦੇ ਪਹੁੰਚਣ ਤੇ ਤੇ ਇੱਕ ਬਹੁਤ ਹੀ ਵਧੀਆ ਨਾਟਕ ਮੰਚਨ ਕਰਨ ਤੇ ਇਸ ਤਰ੍ਹਾਂ ਇਹ ਲੱਗ ਰਿਹਾ ਸੀ ਜਿਵੇਂ ਵੀ ਕੋਈ ਵੱਡੇ ਕਲਾਕਾਰ ਤੋਂ ਵੀ ਸੋਹਣਾ ਕਲਾਕਾਰੀ ਇਹ ਲੜਕੇ ਨੇ ਕੀਤੀ ਹੈ। ਸੋ ਬੇਟਾ ਇਹਦੇ ਵਾਸਤੇ ਕਲੈਪਿੰਗ ਕਰੋ ਇੱਕ ਵਾਰ।
Thank you sir.
ਦੇਖੋ ਜਿਹੜੀ ਕਲਾ ਹੁੰਦੀ ਨਾ, ਪਰਮਾਤਮਾ ਦੀ ਦੇਣ ਹੁੰਦੀ ਹੈ ਹਰੇਕ ਇਨਸਾਨ ਦੇ ਵਿੱਚ, ਇਹ ਨੈਚੁਰਲ ਹੁੰਦੀ ਹੈ, ਸਾਰੇ ਗੁਣ ਹਰੇਕ ਬੰਦੇ ਵਿੱਚ ਨਹੀਂ ਹੁੰਦੇ। ਸੋ ਇਹਨਾਂ ਵਿੱਚ ਦੋਨੋਂ ਹੀ ਕਲਾਕਾਰਾਂ ਦੇ ਵਿੱਚ ਨੈਚੁਰਲ ਟੈਲੈਂਟ ਹੈ, ਪਰ ਕਲਾ ਨੂੰ ਉਭਾਰਨ ਵਾਸਤੇ ਕਾਫੀ ਪੈਸੇ ਦੀ ਲੋੜ ਹੁੰਦੀ ਹੈ, ਬੜਾ ਵੱਡਾ ਮੰਚ ਚਾਹੀਦਾ ਇਹਦੇ ਵਾਸਤੇ, ਸੋਸ਼ਲ ਮੀਡੀਆ ਚਾਹੀਦਾ, ਦੂਸਰਾ ਮੀਡੀਆ ਉਹ ਆਉਂਦਾ ਹੈ ਪੈਸੇ ਨਾਲ। ਸੋ ਜਦੋਂ ਆਪਾਂ ਸੋਸ਼ਲ ਮੀਡੀਆ ਦੀ ਨਿਗਾਹ ਵਿੱਚ ਆ ਜਾਂਦੇ ਹਾਂ, ਫਿਰ ਆਪਾਂ ਕਲਾਕਾਰ ਬਣ ਜਾਂਦੇ ਹਾਂ, ਨਹੀਂ ਤੇ ਵੱਡੇ ਕਲਾਕਾਰ ਵੀ ਰੁਲ ਜਾਂਦੇ ਆ। ਸੋ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਤੁਹਾਡੀ ਕਲਾ ਨਿਖਰੇ ਤੇ ਤੁਸੀਂ ਸਮਾਜ ਨੂੰ ਇਸੇ ਤਰ੍ਹਾਂ ਜਾਗਰੂਕ ਕਰਦੇ ਰਹੋ। ਤੁਹਾਡਾ ਤੁਸੀਂ ਸਾਡੀ ਸੰਸਥਾ ਵਿੱਚ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir, ਮਿਹਰਬਾਨੀ। ਵਧੀਆ ਬੱਚੇ ਸਰ।
ਹਾਂ, ਬਹੁਤ ਧੰਨਵਾਦ ਤੁਹਾਡਾ, ਸਾਰੇ ਚੁੱਪ ਕਰਕੇ ਇੱਕ ਵਾਰੀ। ਜਿੱਦਾਂ ਮੈਮ ਦੱਸ ਰਹੇ ਸੀ ਕਿ ਇੱਕ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਚੱਲ ਰਹੀ ਆ ਇਹ ਯੁੱਧ ਨਸ਼ਿਆਂ ਵਿਰੁੱਧ, ਉਸ ਤਹਿਤ ਆਏ ਹੋਏ ਹਾਂ ਅਸੀਂ। ਪਰ ਮੈਂ ਦੋ ਹਜ਼ਾਰ ਤੇਈ 'ਚ ਵੀ ਆਇਆ ਸੀ ਇੱਥੇ, ਦੋ ਹਜ਼ਾਰ ਤੇਈ 'ਚ ਵੀ ਆਪਾਂ ਨਾਟਕ ਕੀਤਾ ਸੀਗਾ, ਉੱਧਰ ਕੀਤਾ ਸੀ ਆਪਾਂ ਨਾਟਕ। ਉਦੋਂ ਉਦੋਂ ਨਾਟਕ ਕਰਨ ਆਏ ਸੀ ਅਸੀਂ ਕਿ ਜਿਹੜੀ ਐਜੂਕੇਸ਼ਨ ਆ, ਸਿੱਖਿਆ, ਸਟੱਡੀ ਆ, ਵਿੱਦਿਆ ਜਿਹੜੀ ਪੜ੍ਹਾਈ ਆ, ਸਾਡੀ ਜ਼ਿੰਦਗੀ 'ਚ ਕਿੰਨੀ ਜ਼ਰੂਰੀ ਆ। ਪਰ ਜਿਹੜੀ ਅੱਜ ਗੱਲ ਲੈ ਕੇ ਆਏ ਬੇਟਾ, ਇਹ ਗੱਲ ਆ ਜਿਹੜੀ ਇਹ ਪੰਜਾਬ ਦੇ ਮੌਜੂਦਾ ਹਾਲਾਤ ਲੈ ਕੇ ਆਏ ਆ, ਜਿਹੜੇ ਕਿ ਇੰਨੇ ਖਰਾਬ ਹੋ ਚੁੱਕੇ ਆ, ਇੰਨੀ ਭੱਜ ਦੌੜ ਹੋ ਚੁੱਕੀ ਆ, ਕਿਸੇ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਹਰ ਇੱਕ ਬੰਦਾ ਆਪਦਾ ਉੱਲੂ ਸਿੱਧਾ ਕਰ ਰਿਹਾ। ਉੱਲੂ ਸਿੱਧਾ ਮੈਨੂੰ ਸਮਝਦੇ ਹੋ ਨਾ ਵੀ ਆਪਣਾ ਕੰਮ ਸਹੀ ਹੋਣਾ ਚਾਹੀਦਾ, ਅਗਲਾ ਭਲਾ ਕੁਛ ਮਰਜ਼ੀ ਹੋ ਜਾਏ। ਮਤਲਬ ਐਡੀ ਸੋਚ ਆਪਣੀ ਨੈਗੇਟਿਵ ਹੋਈ ਪਈ ਆ। ਅਸੀਂ ਇੱਕ ਛੋਟਾ ਨਾਟਕ ਸਾਂਝਾ ਕਰਾਂਗੇ। ਤੁਹਾਡੇ ਨਾਲ ਮੈਂ ਵਾਅਦਾ ਕਰਦਾ ਬੇਟਾ ਕਿ ਤੁਸੀਂ ਕੁਝ ਨਾ ਕੁਛ ਸਿੱਖੋਗੇ, ਔਰ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਇਹ ਨਾ ਸਮਝੋ ਛੋਟੇ ਹੋ ਵੀ ਸਾਡੇ ਦਾ ਦਿਮਾਗ ਇੱਧਰੋਂ ਇੱਧਰ ਦੀ ਸੁਣ ਲਈ, ਇੱਧਰ ਦੀ ਕੱਢਦੀ, ਉਹ ਇੱਦਾਂ ਦਾ। ਤੁਹਾਨੂੰ ਵੀ ਪਤਾ ਕਿ ਤੁਸੀਂ ਡਿਜੀਟਲ ਇੰਡੀਆ ਨਾਲ ਸੰਬੰਧਿਤ ਰੱਖਦੇ ਹੋ, ਅਸੀਂ ਬਲੈਕ ਐਂਡ ਵਾਈਟ ਟੀਵੀ ਵਾਲੇ ਹਾਂ। ਤੁਸੀਂ ਸਾਰੇ ਇੰਨੇ ਫੋਰਵਰਡ ਹੋ, ਕੁਛ ਫੰਕਸ਼ਨ ਮੋਬਾਈਲ ਦੇ ਇਹੋ ਜਿਹੇ ਜਿਹੜੇ ਸਾਨੂੰ ਨਹੀਂ ਪਤਾ, ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਮੁੜੀ ਮੁੰਡੇ ਤੇ ਕੁੜੀਆਂ ਬਰਾਬਰ ਹੈ, ਇਸ ਲਈ ਮੈਂ ਇਹ ਨਹੀਂ ਕਹੂੰਗਾ ਕਿ ਤੁਸੀਂ ਕੁੜੀਆਂ ਤੇ ਮੁੰਡਿਆਂ ਨਾਲੋਂ ਘੱਟ ਆ। ਮੁੰਡੇ ਤੇ ਕੁੜੀਆਂ ਜਮਾਂ ਬਰਾਬਰ ਆ। ਤੇ ਜਿਹੜਾ ਨਾਟਕ ਤਾਂ ਹੀ ਅਸੀਂ ਇਹ ਕਹਾਣੀ ਇੱਕ ਮੁੰਡੇ ਦੀ ਆ, ਅਸੀਂ ਕੁੜੀਆਂ ਨੂੰ ਵੀ ਸਾਂਝੀ ਦਿਖਾ ਭਾਈ ਵੀ ਕੁੜੀਆਂ ਵੀ ਸੁਧਰ ਜਾਓ, ਸਹੀ ਮਤਲਬ ਆਪਦੇ ਪੜ੍ਹਾਈ ਕਰੋ, ਆਪਦੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ। ਇਹ ਕਹਾਣੀ ਸੁਣਾਵਾਂ। ਕਰੀਏ ਬੇਟਾ ਸ਼ੁਰੂ? ਕਰੀਏ ਬੇਟਾ ਸ਼ੁਰੂ? ਮੇਰੀ ਆਵਾਜ਼ ਆ ਰਹੀ ਹੈ ਪੁੱਤ? ਤੇ ਕਲੈਪਿੰਗ ਕਰੋ ਆਪਦੇ ਨਾਂ ਤੇ। ਸੋ ਬਹੁਤ ਬਹੁਤ ਧੰਨਵਾਦ ਬੇਟਾ। ਕਲਾਕਾਰ ਹੁੰਦੇ ਆ, ਇਹ ਗਾਣੇ ਵਿੱਚ ਪੁੱਤ ਨਕਲੀ ਸਿਗਰਟਾਂ ਪੀਂਦੇ ਹੁੰਦੇ ਆ, ਇਹ ਕਲਾਕਾਰ ਗਾਣਿਆਂ ਵਿੱਚ ਨਕਲੀ ਕੋਠੀਆਂ ਕਾਰਾਂ ਵਿਖਾਉਂਦੇ ਹੁੰਦੇ ਆ, ਪਰ ਅਸੀਂ ਪੰਜਾਬੀ ਭੋਲੇ ਪਿੰਡਾਂ ਵਾਲੇ ਸ਼ਹਿਰਾਂ ਵਾਲੇ ਸੱਚ ਮੰਨ ਬੈੰਦੇ ਆ। ਉਹ ਨਕਲੀ ਪੀ ਰਿਹਾ ਸੀ, ਸਾਡੇ ਨਾਲ ਗਿਆ ਭੱਜ ਕੇ ਦੁਕਾਨ ਤੇ, ਡੱਬੀ ਅਸਲੀ ਫੜ ਲਿਆ, ਸਿਗਰਟਾਂ ਪੀਣ ਲੱਗ ਗਿਆ, ਦਾਰੂ ਪੀਣ ਲੱਗ ਗਿਆ। ਬਹੁਤ ਦੁੱਖ ਦੀ ਗੱਲ ਆ, ਹੌਲੀ ਹੌਲੀ ਸਾਡੇ ਵਾਲਾ ਉਹ ਨਸ਼ਾ ਕਰਨ ਲੱਗ ਗਿਆ ਜਿਹਨੂੰ ਅਸੀਂ ਅੱਜ ਕੱਲ੍ਹ ਸਾਰੇ ਕੀ ਕਹਿੰਦੇ ਬੇਟਾ?
ਚਿੱਟਾ ਕਹਿੰਦੇ ਆ।
ਚਿੱਟਾ ਕਹਿੰਦੇ ਆ ਪੁੱਤ। ਤੇ ਬੇਟਾ ਚਿੱਟਾ ਇਹੋ ਜਿਹਾ ਨਸ਼ਾ, ਜਿਹੜਾ ਬੰਦਾ ਚਿੱਟਾ ਲੈ ਗਿਆ ਨਾ ਇੱਕ ਵਾਰੀ, ਚਾਹੇ ਮੁੰਡਾ ਚਾਹੇ ਕੁੜੀ, ਉਹ ਨਹੀਂ ਛੱਡਦਾ, ਉਹ ਤਾਂ ਮਰੂਗਾ। ਮੌਤ ਦਾ ਦੂਜਾ ਨਾਂ ਹੈ ਚਿੱਟਾ। ਤੇ ਮੇਰਾ ਦੋਸਤ ਚਿੱਟਾ ਲੈਣ ਲੱਗ ਗਿਆ। ਗੱਲ ਘਰੇ ਪਹੁੰਚ ਗਈ, ਮਾਂ ਨੂੰ ਪਤਾ ਲੱਗ ਗਿਆ। ਮਾਂ ਨੇ ਮਿੰਨਤਾਂ ਕੀਤੀਆਂ, ਕਹਿੰਦੀ ਪੁੱਤ ਹੱਥ ਜੋੜਦੀ ਆਂ ਤੇਰੇ ਮੂਹਰੇ, ਹੱਥ ਬੰਨ੍ਹਦੀ ਆਂ, ਆ ਚਿੱਟਾ ਛੱਡ ਦੇ, ਮੈਂ ਤੇਰਾ ਵਿਆਹ ਕਰਨਾ ਚਾਹੁੰਦੀ ਆ। ਮਾਂ ਨੂੰ ਕਹਿੰਦਾ ਬੁੜੀਏ ਬਾਹਲੀਆਂ ਮੱਤਾਂ ਨਾ ਦੇ, ਮੈਂ ਤੇਰਾ ਗਲ ਘੁੱਟ ਦੂੰ। ਉਸ ਮਾਂ ਨੂੰ ਕਹਿੰਦਾ ਜਿਹਨੇ ਇਹ ਦੁਨੀਆ ਦਿਖਾਈ ਆ। ਸਾਡੀ ਮਾਂ ਸਾਨੂੰ ਦੁਨੀਆ ਨਾਲ ਸਮਾਜ ਨਾਲ ਨੌ ਮਹੀਨੇ ਵੱਧ ਜਾਣਦੀ ਹੁੰਦੀ ਹੈ ਪੁੱਤ, ਪਤਾ ਨਾ? ਉਹ ਪਤਾ ਬੇਟਾ?
ਤੇ ਮਾਂ ਬਾਰੇ ਬਾਬਾ ਗੁਰਦਾਸ ਮਾਨ ਵੀ ਕਹਿੰਦਾ, ਬਾਬਾ ਕਹਿੰਦਾ ਕਹਿੰਦਾ ਲੱਭੀ ਹੋਈ ਚੀਜ਼ ਨਾ ਗਵਾਇਓ ਸੋਹਣਿਓ, ਮਾਪਿਆਂ ਦਾ ਦਿਲ ਨਾ। ਜਿਹੜੇ ਬੰਦੇ ਨੇ ਪੁੱਤ ਮਾਂ ਪਿਓ ਦੁਖੀ ਕਰਤਾ ਨਾ, ਰੱਬ ਦੁਖੀ ਹੋ ਜਾਂਦਾ, ਰੱਬ ਰੁੱਸ ਜਾਂਦਾ। ਪਰ ਹੈਪੀ ਮਾਂ ਨੂੰ ਗਾਲਾਂ ਕੱਢਦਾ ਸੀ, ਪੁੱਠਾ ਸਿੱਧਾ ਬੋਲਦਾ ਸੀ। ਇੱਕ ਦਿਨ ਜ਼ਿਆਦਾ ਨਸ਼ਾ ਕਰਕੇ ਆ ਗਿਆ, ਮੰਮੀ ਨੇ ਫੇਰ ਪੁੱਛ ਲਿਆ ਤੇ ਬਸ਼ਰਮ ਨੇ ਸੱਚੀ ਆਪਦੀ ਮਾਂ ਨੂੰ ਧੱਕਾ ਮਾਰਿਆ ਕੰਧ ਨਾਲ, ਉਹਦਾ ਸਿਰ ਵੱਜਿਆ। ਮੌਕੇ ਤੇ ਥਾਂ ਤੇ ਮਾਂ ਮਰ ਗਈ, ਮਾਂ ਪੂਰੀ ਹੋ ਗਈ। ਉਹਨੇ ਮਾਂ ਨਹੀਂ ਚੱਕੀ ਵੀ ਮਾਂ ਮਰੀ ਪਈ ਆ, ਸੁਰਤੀ ਹੁਣ ਚੱਕੂਗੀ, ਉਹ ਨਸ਼ੇ 'ਚ ਇੰਨੇ ਟੁੰਨ। ਮਾਂ ਮਰ ਗਈ, ਮਾਂ ਦਾ ਸੰਸਕਾਰ ਹੋ ਗਿਆ, ਮਾਂ ਦਾ ਭੋਗ ਪੈ ਗਿਆ, ਪਰ ਹੈਪੀ ਨੂੰ ਕੋਈ ਸੁਰਤ ਨਹੀਂ ਸੀ। ਮਾਂ ਮਰੀ, ਦਸਾਂ ਦਿਨਾਂ ਬਾਅਦ ਹੀ ਪਿਓ ਤੁਰ ਗਿਆ। ਪੁੱਤ ਜਿਹਦਾ ਕੱਲਾ ਕਹਿੜਾ ਪੁੱਤ ਨਸ਼ਾ ਕਰਨ ਲੱਗ ਜੇ ਨਾ, ਉਹ ਮਾਂ ਪਿਓ ਜਿਉਂਦਾ ਹੀ ਮਰਿਆ ਬਰੋਬਰ ਹੁੰਦਾ ਬੇਟਾ। ਮਾਂ ਮਰੀ, ਪਿਓ ਮਰਿਆ। ਅੱਜ ਮੌਜੂਦਾ ਹਾਲਾਤ ਪਤਾ ਕੀ ਆ? ਕੋਠੇ ਜਿੱਡੀ ਭੈਣ ਆ ਘਰੇ ਉਹਦੀ, ਪਰ ਉਹਨੂੰ ਕੋਈ ਫਰਕ ਨਹੀਂ ਪੈਂਦਾ ਕਿ ਉਹਦੀ ਭੈਣ ਘਰ ਦਾ ਟਾਈਮ ਪਾਸ ਕਿਵੇਂ ਕਰਦੀ ਆ, ਕਿਵੇਂ ਗੁਜ਼ਾਰਾ ਕਰਦੀ ਕਰਦਾ ਆ। ਵੇਖੋ, ਜਦੋਂ ਹੈਪੀ ਨੂੰ ਨਸ਼ੇ ਦੀ ਲਤ ਲੱਗ ਗਈ, ਜੇ ਨਸ਼ਾ ਨਹੀਂ ਲੈਂਦਾ ਉਹਦਾ ਸਰੀਰ ਟੁੱਟਦਾ। ਆ ਵੇਖੋ ਕਿਵੇਂ ਉਹ ਸ਼ਹਿਰ ਵਿੱਚ ਲੋਕਾਂ ਤੋਂ ਦਸ ਦਸ ਰੁਪਏ ਇਕੱਠੇ ਕਰਦਾ ਫਿਰਦਾ ਕਿ ਇਕੱਠੇ ਕਰਕੇ ਉਹਨੂੰ ਦਸ ਦਸ ਰੁਪਏ ਦੇ ਦੇ ਤੇ ਉਹ ਨਸ਼ਾ ਖਰੀਦ ਲੇ। ਆ ਵੇਖੋ ਕਿਵੇਂ ਮਿਹਨਤਾਂ ਕਰਦਾ। ਤੇ ਉੱਥੇ ਉਹਦੀ ਮੁਲਾਕਾਤ ਉਸ ਔਰਤ ਨਾਲ ਹੋ ਗਈ ਜਿਹਦੀਆਂ ਗੱਲਾਂ 'ਚ ਉਹ ਨਸ਼ੇ ਤੇ ਲੱਗਿਆ ਸੀ। ਆ ਛੋਟੀ ਜਿਹੀ ਗੱਲ ਹੈ ਬੇਟਾ, ਦੇਖ ਕੇ ਜਾਇਓ। ਭੈਣੇ ਭੈਣੇ ਦਸ ਰੁਪਏ ਦੇ ਦੇ ਬਾਈ, ਬਾਈ ਭੈਣੇ ਭੈਣ ਬਣ ਕੇ ਦਸ ਰੁਪਏ ਦੇ ਬਾਈ। ਹੈਲੋ ਬਾਈ ਜੀ, ਬਾਈ ਭੈਣੇ ਦਸ ਰੁਪਏ ਦੇ ਦੇ ਬਾਈ, ਬਾਈ ਦੇ ਦੋ ਪੈਸੇ ਯਾਰ, ਭੈਣੇ ਦਸ ਰੁਪਏ ਦੇ ਦੋ ਬਾਈ, ਦੇ ਦੋ ਪੈਸੇ ਯਾਰ। ਹੁਣ ਨਾ ਦਿਓ ਪੈਸੇ, ਹੱਸ ਦਿਓ ਮੇਰੇ ਤੇ। ਤੁਹਾਨੂੰ ਪਤਾ ਮੈਂ ਵੀ ਤੁਹਾਡੇ ਵਰਗਾ ਸੀਗਾ, ਪਰ ਮੈਂ ਨਾ ਮੈਂ ਆਪਣੀ ਜ਼ਿੰਦਗੀ ਆਪਣੇ ਹੱਥੀਂ ਬਰਬਾਦ ਕੀਤੀ ਆ ਬਾਈ, ਆਪਣੇ ਹੱਥੀਂ ਬਰਬਾਦ ਕੀਤੀ ਆ ਬਾਈ। ਯਾਰ ਦੇ ਦੋ ਦਸ ਰੁਪਏ ਭੈਣੇ, ਬਾਈ ਦੇ ਦੋ ਪੈਸੇ ਯਾਰ, ਕੋਈ ਨਹੀਂ ਨਾ ਦਿਓ ਪੈਸੇ।
Thank you sir, thank you ma'am. ਦੇਖੋ, ਅੱਜ ਆਪਾਂ ਨੇ ਨਾਟਕ ਜਿਹੜਾ ਦੇਖਿਆ ਯੁੱਧ ਨਸ਼ਿਆਂ ਵਿਰੁੱਧ, ਇਹ ਆਪਣੇ ਮੁਹਿੰਮ ਚੱਲ ਰਹੀ ਹੈ, ਤੁਹਾਨੂੰ ਸਾਰੇ ਬੱਚਿਆਂ ਨੂੰ ਪਤਾ ਹੀ ਹੈਗਾ, ਪਤਾ ਨਾ? ਤਾਂ ਜਿਵੇਂ ਇਹਦੇ ਵੈਸੇ ਇਹਨਾਂ ਨੇ ਸਾਰਾ ਹੀ ਕੁਝ ਦੱਸਤਾ ਜੋ ਮੇਰੇ ਮਨ 'ਚ ਸੀ ਨਾਟਕ ਦੇਖਦੇ ਹੋਏ, ਵੀ ਤੁਹਾਨੂੰ ਕਿਉਂ ਚੂਜ਼ ਕੀਤਾ ਗਿਆ, ਸਕੂਲ ਲੈਵਲ 'ਤੇ ਕਿਉਂ ਚੂਜ਼ ਕੀਤਾ ਗਿਆ, ਨਾਟਕ ਦਾ ਆਪਾਂ ਨੂੰ ਕੀ ਮਿਲੇ, ਅ, ਸਿੱਖ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਨਾਟਕ 'ਚੋਂ? ਕੋਈ ਬੱ- ਬੱਚਾ ਦੱਸੂਗਾ? ਕੋਈ ਇਹਨਾਂ ਨੇ ਬਹੁਤ ਸਿੰਪਲ ਵੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਕੀ ਸਿੱਖਿਆ ਤੁਸੀਂ ਨਾਟਕ 'ਚੋਂ?
ਚਲੋ ਦੱਸੋ ਦੱਸੋ।
ਹਾਂਜੀ।
ਮੈਮ, ਆਪਣੀ ਸਿਹਤ ਲਈ ਨਸ਼ੇ ਖਰਾਬ ਨੇ ਤੇ ਆਪਾਂ ਨੂੰ ਕਦੇ ਵੀ ਨਹੀਂ ਕਰਨੇ ਚਾਹੀਦੇ।
ਹਾਂਜੀ, ਵੀ ਆਪਣੀ ਸਿਹਤ ਲਈ ਨਸ਼ਾ ਖਰਾਬ ਹੈ, ਨਸ਼ਾ ਨਾਸ਼ ਹੈ।
ਪਰ ਅੱਜ ਜਿਹੜਾ ਨਸ਼ਾ ਹੈਗਾ, ਆਪਾਂ ਕਹੀਏ ਉਹ ਕਿਹੜਾ ਨਸ਼ਾ ਹੈਗਾ? ਮੋਬਾਈਲ ਦਾ ਨਸ਼ਾ। ਮੋਬਾਈਲ ਬੁਰਾ ਨਹੀਂ ਹੈ ਬੇਟਾ, ਮੋਬਾਈਲ ਦੀ ਐਡਿਕਸ਼ਨ, ਮੋਬਾਈਲ ਦਾ ਨਸ਼ਾ ਬੁਰਾ ਗਾ। ਆਪਾਂ ਉਹਨੂੰ ਯੂਜ਼ ਕਰੋ ਇੰਟਰਟੇਨਮੈਂਟ ਲਈ, ਪਰ ਉਹਦੀ ਐਡਿਕਸ਼ਨ ਨਾ ਬਣਾਓ, ਕਿਸੇ ਵੀ ਚੀਜ਼ ਦੀ ਐਡਿਕਸ਼ਨ ਨਾ ਬਣਾਓ। ਜੇ ਤੁਹਾਡੀ ਉਮਰ 'ਚ ਐਡਿਕਸ਼ਨ ਬਣਾਉਣੀ ਹੈ ਤਾਂ ਪੜ੍ਹਾਈ ਦੀ ਬਣਾਓ, ਠੀਕ ਹੈ, ਫਿਜ਼ੀਕਲ ਐਕਸਰਸਾਈਜ਼ ਦੀ ਬਣਾਓ, ਗੇਮਸ ਦੀ ਬਣਾਓ। ਤਾਂ ਤੁਹਾਨੂੰ ਕਿਉਂ ਚੁਣਿਆ ਗਿਆ? ਤੁਸੀਂ ਅਪਕਮਿੰਗ ਜਨਰੇਸ਼ਨ ਹੋ। ਜੇ ਤੁਸੀਂ ਇਸ ਸਟੇਜ 'ਤੇ ਆ ਕੇ ਇਸ ਵੱਲ ਪੈ ਗਏ, ਨਸ਼ੇ ਵੱਲ, ਤਾਂ ਜਿਵੇਂ ਇਹਨਾਂ ਨੇ ਉਹ ਦੱਸਿਆ ਹੈਪੀ ਰਾਹੀਂ, ਆਪਾਂ ਨੂੰ ਨਾਟਕ ਰਾਹੀਂ ਦੱਸਿਆ, ਤਾਂ ਅਖੀਰ ਹੈਪੀ ਵਾਲਾ ਹਾਲ ਹੋਣਾ, ਚਾਹੇ ਉਹ ਮੇਲ ਹੈ ਚਾਹੇ ਉਹ ਫੀਮੇਲ। ਕਿਉਂਕਿ ਇਸ ਉਮਰ ਦੇ ਵਿੱਚ ਦੇਖੋ, ਤੁਹਾਨੂੰ ਫਿਜ਼ੀਕਲ 'ਚ ਵੀ ਹੈ, ਸਾਇੰਸ 'ਚ ਵੀ ਹੈ, ਕਿਸ਼ੋਰ ਜਿਹੜੀ ਅਵਸਥਾ ਹੈ, ਇਹਦੇ ਵਿੱਚ ਡਿਸਟਰੈਕਸ਼ਨ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਸਾਡੀ ਬਾਡੀ ਦੇ ਵਿੱਚ ਹਾਰਮੋਨਲ ਚੇਂਜਸ ਹੁੰਦੀਆਂ ਨੇ, ਤਾਂ ਸਾਡੀ ਡਿਸਟਰੈਕਸ਼ਨ ਬਹੁਤ ਹੁੰਦੀ ਹੈ। ਕਿਉਂ ਅਸੀਂ ਤੁਹਾਨੂੰ ਵਾਰ-ਵਾਰ ਟੀਚਰ ਸਪੀਚ ਦਿੰਦੇ ਨੇਗੇ, ਕਿਉਂ ਸਟੇਜ 'ਤੇ ਦਿੰਦੇ ਆ, ਕਲਾਸਾਂ ਦੇ ਵਿੱਚ ਹਰੇਕ ਟੀਚਰ ਕਿਉਂ ਦੋ ਚਾਰ ਮਿੰਟ ਪਹਿਲਾਂ ਲਾਉਂਦਾ ਗਾ? ਹਾਲਾਂਕਿ ਮੈਨੂੰ ਪਤਾ ਹੈ ਵੀ ਜੇ ਮੈਂ ਸਪੀਚ ਦਿੱਤੀ ਹੈ ਤਾਂ ਗੁਰਵਿੰਦਰ ਮੈਡਮ ਨੇ ਵੀ ਦਿੱਤੀ ਹੋਊ, ਮਨਪ੍ਰੀਤ ਮੈਡਮ ਨੇ ਵੀ ਦੱਸਿਆ ਹੋਣਾ ਵੀ ਸਾਰੇ ਟੀਚਰ ਪੰਜ ਪੰਜ ਮਿੰਟ ਲਾਉਂਦੇ ਆ ਮੋਰਲ ਵੈਲਿਊ 'ਤੇ। ਕਿਉਂ ਲਾਉਂਦੇ ਆ? ਕਿਉਂਕਿ ਜਿਹੜੀ ਤੁਹਾਡੀ ਸਟੇਜ ਹੈ ਨਾ, ਤੁਹਾਡੀ ਏਜ ਹੈ, ਇਹ ਕੋਈ ਕੁਦਰਤ ਵੱਲੋਂ ਹੀ ਲਾ ਲਓ, ਆਪਣੀ ਬਾਡੀ ਦੇ ਵਿੱਚ ਚੇਂਜਸ ਆਉਂਦੀਆਂ ਨੇ। ਇੱਥੇ ਸਾਡਾ ਡਿਸਟਰੈਕਸ਼ਨ ਬਹੁਤ ਜ਼ਿਆਦਾ ਹੁੰਦੀ ਆ। ਸਾਨੂੰ ਲੱਗੂਗਾ ਇੱਕ ਮਿੰਟ ਲਈ ਤੁਹਾਨੂੰ ਤੁਸੀਂ ਪ੍ਰਭਾਵ 'ਚ ਆ ਜਾਓਗੇ ਸਾਡੇ ਵੀ ਹਾਂ ਮੈਡਮ ਨੇ ਮੈਨੂੰ ਅੱਜ ਕਿਹਾ, ਸਾਨੂੰ ਨਾਟਕ ਦਿਖਾਇਆ, ਸਾਨੂੰ ਸਭ ਕੁਝ ਵਧੀਆ ਠੀਕ ਲੱਗੂ। ਤੁਹਾਨੂੰ ਵੀ ਲੱਗੂਗਾ ਵੀ ਹਾਂ, ਹੈਪੀ ਦੀ ਜਿਹੜੀ ਆਪਣੀ ਸਟੋਰੀ ਹੈ ਉਹ ਦੇਖ ਕੇ ਆਪਾਂ ਨੂੰ ਸਾਰਿਆਂ ਨੂੰ ਦੁੱਖ ਹੋਇਆ ਗਾ, ਠੀਕ ਹੈ, ਵੀ ਸਾਡਾ ਜਾਂ ਸਾਡੇ ਭਰਾ ਦਾ ਜਾਂ ਸਾਡੇ ਗੁਆਂਢ 'ਚ ਕਿਸੇ ਦਾ ਵੀ ਆਹ ਹਾਲ ਨਾ ਹੋਵੇ। ਪਰੰਤੂ ਜਦੋਂ ਤੁਸੀਂ ਸਕੂਲ ਤੋਂ ਬਾਹਰ ਨਿਕਲੋਗੇ, ਤੁਹਾਨੂੰ ਕਿਸੇ ਕੁੜੀ ਨੇ ਕਹਿਤਾ ਵੀ ਆ ਜਾ ਇੰਸਟਾ 'ਤੇ ਗੱਲਾਂ ਕਰੀਏ, ਤੁਹਾਡਾ ਮਨ ਫੇਰ ਭੜਕ ਜੂਗਾ। ਰੀਜ਼ਨ ਇਹ ਉਮਰ ਹੀ ਇਹੋ ਜਿਹੀ ਆ। ਤੁਸੀਂ ਇਸ ਉਮਰ ਦੇ ਵਿੱਚ ਆਪਣੇ ਆਪ ਨੂੰ ਕੰਟਰੋਲ ਰੱਖਣਾ। ਕਿਵੇਂ ਕੰਟਰੋਲ ਕਰੋਗੇ? ਉਹੀ ਹੈ ਵੀ ਫੋਲੋ ਕਰਨਾ ਟੀਚਰਸ ਨੂੰ, ਮਾਂ ਬਾਪ ਨੂੰ ਫੋਲੋ ਕਰਨਾ, ਵਧੀਆ ਖਾਣਾ ਖਾਣਾ ਗਾ, ਠੀਕ ਹੈ, ਨਸ਼ੇ ਤੋਂ ਬਹੁਤ ਦੂਰ ਰਹਿਣਾ, ਖਾਸ ਕਰਕੇ ਮੋਬਾਈਲ ਵਾਲੇ ਨਸ਼ੇ ਤੋਂ। ਇਹ ਤਾਂ ਬੇਟੇ ਪੰਜ ਦੋ ਚਾਰ ਸਾਲ ਹੀ ਨੇ ਜਿਹੜੇ ਤੁਹਾਡੀ ਆਹ ਵਧੀਆ ਉਮਰ ਹੈ ਨਾ ਪੜ੍ਹਨ ਦੀ, ਲਿਖਣ ਦੀ, ਇਹੀ ਦੋ ਚਾਰ ਸਾਲ ਨੇ ਜਦੋਂ ਤੁਸੀਂ ਇੰਸਟਾ 'ਤੇ ਗੱਲਾਂ ਕਰੋਗੀਆਂ, ਕੋਈ I D ਬਣਾਉਗੀਆਂ, ਬਾਅਦ ਵਿੱਚ ਕੋਈ ਨਹੀਂ ਪੁੱਛਦਾ ਹੈਗਾ। ਇਹੀ ਉਮਰ ਹੈ ਤੁਹਾਡੀ ਪੜ੍ਹਨ ਦੀ, ਸਿੱਧੇ ਰਸਤੇ। ਨਾਲੇ ਤੁਸੀਂ ਅਪਕਮਿੰਗ ਜਨਰੇਸ਼ਨ ਹੋ, ਤੁਸੀਂ ਅਗਲੀ ਜਨਰੇਸ਼ਨ ਨੂੰ ਵੀ ਅੱਗੇ ਲੈ ਕੇ ਆਉਣਾ। ਜੇ ਹੈਪੀ ਵਾਲਾ ਹਾਲ ਆਪਣੇ ਇੰਨੇ ਬੱਚਿਆਂ ਦਾ ਹੋ ਗਿਆ, ਫਿਰ ਤਾਂ ਆਪਣਾ ਸਾਰਾ ਸਾਰਾ ਇੰਡੀਆ ਹੀ ਖਤਮ ਹੋ ਜਾਊਗਾ ਹੌਲੀ ਹੌਲੀ। ਇਸ ਕਰਕੇ ਉਮੀਦ ਹੈ ਸਾਰੇ ਬੱਚਿਆਂ ਨੂੰ ਵੀ ਸਾਰੇ ਟੀਚਰਸ ਦੀ ਗੱਲ ਫੋਲੋ ਕਰਿਆ ਕਰੋ। ਜਿਵੇਂ ਇਹਨਾਂ ਨੇ ਅੱਜ ਆਪਾਂ ਨੂੰ ਇੰਨਾ ਵਧੀਆ ਯੁੱਧ ਨਸ਼ਿਆਂ ਵਿਰੁੱਧ ਨਾਟਕ ਰਾਹੀਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਉਮੀਦ ਹੈ ਵੀ ਤੁਸੀਂ ਇਹਨਾਂ ਦੀ ਨਾਟਕ ਨੂੰ ਫੋਲੋ, ਮਤਲਬ ਕਿ ਜੋ ਇਹਨਾਂ ਨੇ ਤੁਹਾਨੂੰ ਅਗਲਾ ਵਾਅਦਾ ਲੈਤਾ ਗਾ ਵੀ ਅਸੀਂ ਨਸ਼ੇ ਤੋਂ ਦੂਰ ਰਹਾਂਗੇ, ਉਹਨੂੰ ਪੂਰਾ ਕਰੋਗੇ ਪੂਰਾ ਕਰੋਗੇ। Thank you sir, thank you ma'am, ਤੁਸੀਂ ਇੰਨਾ ਵਧੀਆ ਸਾਡੇ ਬੱਚਿਆਂ ਨੂੰ ਗਾਈਡ ਕੀਤਾ ਅਤੇ thank you all staff members and teachers.
ਹਾਂਜੀ, ਸਾਡੇ ਦਰਮਿਆਨ ਮੰਗਲ ਸਿੰਘ ਮੱਤਾ ਜੀ ਅਤੇ ਉਹਨਾਂ ਦੇ ਨਾਲ ਮੈਡਮ ਵੀਰਜੋਤ ਕੌਰ ਜੀ ਵੀਰਜੋਤ ਕੌਰ ਜੀ ਆਪਣੇ ਸਕੂਲ ਦੇ ਵਿਹੜੇ 'ਚ ਪਹੁੰਚੇ ਨੇਗੇ। ਇਹਨਾਂ ਦੇ ਇੱਥੇ ਆਉਣ 'ਤੇ welcome, ਸਵਾਗਤ। ਔਰ ਬੜਾ ਵਧੀਆ ਮੈਸੇਜ ਲੈ ਕੇ ਸਾਡੇ ਕੋਲ ਸਪੈਸ਼ਲ ਤੌਰ 'ਤੇ ਆਏ ਨੇਗੇ, ਬੜਾ ਵੱਡਾ ਸੰਦੇਸ਼ ਲੈ ਕੇ ਆਏ ਸਾਡੇ ਕੋਲ। ਲਗਾਤਾਰ ਆਪਣੇ ਪ੍ਰੇਅਰ ਦੇ ਸਮੇਂ ਦੌਰਾਨ ਅਕਸਰ ਇਹ ਗੱਲਾਂ ਸਾਰੀਆਂ ਹੁੰਦੀਆਂ ਰਹਿੰਦੀਆਂ ਕਿ ਜਿਵੇਂ ਇੱਕ ਸਰਕਾਰ ਨੇ ਇੱਕ ਏਜੰਡਾ ਵੀ ਲਿਆ ਹੋਇਆ ਹੈਗਾ ਕਿ ਯੁੱਧ ਨਸ਼ਿਆਂ ਵਿਰੁੱਧ। ਅਕਸਰ ਹੀ ਆਪਣੀ ਕੱਲ੍ਹ ਕੁਲਵਿੰਦਰ ਸਰ ਹੋਰਾਂ ਨੇ ਵੀ ਗੱਲ ਕੀਤੀ, ਅੱਜ ਗੁਰਪ੍ਰੀਤ ਸਰ ਨੇ ਕੀਤੀ, ਲਗਾਤਾਰ ਇਹ ਗੱਲਾਂ ਬਾਤਾਂ ਹੋ ਰਹੀਆਂ। ਮਤਲਬ ਉਸੇ ਦੀ ਲੜੀ ਦੇ ਤਹਿਤ ਅੱਜ ਵੀ ਸਾਡੇ ਦਰਮਿਆਨ ਜਿਹੜੇ ਨਾਟਕ ਦੀ ਟੀਮ, ਨੁੱਕੜ ਨਾਟਕ ਦੀ ਟੀਮ ਸਾਡੇ ਵਿੱਚ ਪਹੁੰਚੀ ਆ, ਉਹਨਾਂ ਨੇ ਵੀ ਇਹੀ ਸੰਦੇਸ਼ ਸਾਡੇ ਵਿੱਚ ਲੈ ਕੇ ਆਏ ਨੇ ਕਿ ਐਡੇ ਜਿਹੜੇ ਮਾਰੂ ਨਸ਼ੇ ਨੇਗੇ ਉਹਨਾਂ ਤੋਂ ਕਿਵੇਂ ਬਚਣਾ ਅਤੇ ਇਹਨਾਂ ਦਾ ਜਿਹੜਾ ਐਂਡ ਕਿਸ ਤਰ੍ਹਾਂ ਦਾ ਗਾ, ਇਹਨਾਂ ਦੇ ਨਤੀਜੇ ਕਿਸ ਤਰ੍ਹਾਂ ਦੇ ਨੇ, ਉਹ ਤੁਹਾਨੂੰ ਲਗਭਗ ਸਾਰੀ ਆਪਦੀ ਕਲਾ ਦੇ ਰਾਹੀਂ ਸਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਮਤਲਬ ਦੱਸਿਆ ਗਿਆ ਕਿ ਕਿਸ ਤਰ੍ਹਾਂ ਬੰਦਾ ਸ਼ੌਂਕ ਦੇ ਵਿੱਚ ਇਹ ਚੀਜ਼ਾਂ ਸ਼ੁਰੂ ਕਰਕੇ ਅਤੇ ਉਸ ਦੇ ਬਾਅਦ 'ਚ ਇੰਨਾ ਜਿਹੜੇ ਮਾੜੇ ਨਸ਼ਿਆਂ ਦੇ ਵਿੱਚ ਪਹੁੰਚ ਕੇ ਕਿਸ ਤਰ੍ਹਾਂ ਦਾ ਉਹਨਾਂ ਦਾ ਐਂਡ ਹੁੰਦਾ ਗਾ, ਕਿਸ ਤਰ੍ਹਾਂ ਉਸ ਉਹਨਾਂ ਪਰਿਵਾਰਾਂ ਦੇ, ਉਹਨਾਂ ਦੇ ਘਰਾਂ ਦੇ ਹਾਲਾਤ ਹੁੰਦੇ ਨੇਗੇ, ਕਿਸ ਤਰ੍ਹਾਂ ਦਾ ਦੁਖਾਂਤ ਉਹਨਾਂ ਘਰਾਂ ਨੂੰ ਬਾਅਦ 'ਚ ਭੁਗਤਣਾ ਪੈਂਦਾ ਗਾ। ਸੋ ਇਹ ਮੈਂ ਵੀ ਇਹੀ ਤੁਹਾਡੇ ਤੋਂ ਆਸ ਕਰਦਾ ਬੇਟੇ, ਸਾਰੇ ਬੱਚਿਆਂ ਤੋਂ, ਕਿ ਇਸ ਨਾਟਕ ਤੋਂ ਸਿੱਖਿਆ ਲੈਂਦੇ ਹੋਏ ਜ਼ਰੂਰ ਜ਼ਿੰਦਗੀ 'ਚ ਉਹਨਾਂ ਅਲਾਮਤਾਂ ਤੋਂ ਬਚਣ ਦੀ ਕੋਸ਼ਿਸ਼ ਕਰੋਗੇ ਜਿਨ੍ਹਾਂ ਦੇ ਨਾਲ ਤੁਹਾਡੇ ਕੈਰੀਅਰ ਨੂੰ ਤਬਾਹ ਹੋ ਜਾਣਾ ਗਾ, ਉਹਨਾਂ ਤੋਂ ਬਚਣਾ ਗਾ ਅਤੇ ਚੰਗੇ ਜਿਹੜੇ ਉਸਾਰੂ ਵਧੀਆ ਪਹੁੰਚ ਲੈ ਕੇ, ਪੋਜ਼ੀਟਿਵ ਜਿਹੜੀ ਥਿੰਕਿੰਗ ਲੈ ਕੇ ਅੱਗੇ ਵਧਦੇ ਹੋਏ ਆਪਣੇ ਕੈਰੀਅਰ ਨੂੰ ਵਧੀਆ ਥਾਂ 'ਤੇ ਲੈ ਕੇ ਜਾਣਾ, ਵਧੀਆ ਇਨਸਾਨ, ਸਮਾਜ ਦੇ ਵਿੱਚ ਵਧੀਆ ਲਾਇਕ ਇਨਸਾਨ ਬਣਨ ਦੀ ਕੋਸ਼ਿਸ਼ ਕਰਨਾ। ਇਹਨਾਂ ਸ਼ਬਦਾਂ ਦੇ ਨਾਲ ਦੁਬਾਰਾ ਫੇਰ ਮੰਗਲ ਮੱਤਾ ਜੀ ਦਾ ਔਰ ਮੈਡਮ ਵੀਰਜੋਤ ਕੌਰ ਜੀ ਦਾ ਇੱਥੇ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ, welcome. ਬਹੁਤ ਵਧੀਆ ਕਲਾਕਾਰ, ਬਹੁਤ ਵਧੀਆ ਤੁਹਾਡੀ ਪੇਸ਼ਕਾਰੀ ਤੁਹਾਡੀ ਬਹੁਤ ਵਧੀਆ ਲੱਗੀ, ਬਹੁਤ ਵਧੀਆ ਮੁਬਾਰਕਾਂ ਤੁਹਾਨੂੰ। ਠੀਕ ਹੈ, thank you.